ਸਾਖੀ ਭਾਈ ਤਾਰੂ ਸਿੰਘ ਕੀ ਸੁਣੋ ਸਿੱਖ ਮਨ ਲਾਏ ਜੋ ਖਾਨ ਬਹਾਦਰ ਲੈ ਤੁਰਿਓ ਖੋਪਰੀ ਸਿਰੋਂ ਉਤਰ ਆਏ ਆਪਣਾ ਆਪ ਭਾਈ ਤਾਰੂ ਸਿੰਘ ਨੇ ਕੁਰਬਾਨ ਕੀਤਾ ਤੇ ਜਕਰੀਆ ਖਾਨ ਨੂੰ ਜੁੱਤੀ ਦੇ ਅੱਗੇ ਲਾ ਕੇ ਖੜਿਆ ਤੇ ਜਕਰੀਆ ਖਾਨ ਕਹਿੰਦਾ ਪਤਾ ਕੀ ਸੀ ਯੂਤਨ ਸਾਥ ਕਰੋ ਬਾਲ ਦੂਰ ਨਾਈਆਂ ਨ ਕਹਿਓ ਸਿਰਮਨੂ ਜ਼ਰੂਰ ਕਹਿੰਦੇ ਦਾ ਸਿਰ ਮੋਨ ਦਿਓ ਭਾਈ ਤਾਰੂ ਸਿੰਘ ਦੀ ਕਹਿੰਦੇ ਮੇਰਾ ਤੇ ਸਿਰ ਤੂੰ ਕਹਿਣਾ ਜੁੱਤੀਆਂ ਦੇ ਨਾਲ ਜਾਂ ਸਿਰ ਮੋਨ ਦਵਾਂਗਾ ਪਰ ਇਹੀ ਜੁੱਤੀਆਂ ਪਹਿਲਾਂ ਤੇਰੇ ਸਿਰ ਦੇ ਵਿੱਚ ਵੱਜਣਗੀਆਂ ਤੈਨੂੰ ਜੁੱਤੀ ਦੀ ਨੋਕ ਦੇ ਅੱਗੇ ਲੈ ਕੇ ਜਾਊਂਗਾ ਸਿਰ ਦੇ ਉੱਪਰ ਕੈਂਚੀ ਚਲਾਉਂਦਾ ਹੈ ਸੰਦ ਖੁੰਡੇ ਹੋ ਜਾਂਦੇ ਹੈ ਖੋਪਰੀ ਲਾ ਦਿੱਤੀ ਜਾਂਦੀ ਹੈ ਯਕਰੀਆ ਖਾਂ ਨੂੰ ਪਿਸ਼ਾਬ ਦਾ ਬੰਨ ਪੈ ਗਿਆ ਤੇ ਫਿਰ ਪੁਸ਼ ਦਾ ਆ ਕੇ ਇਲਾਜ ਭਾਈ ਤਾਰੂ ਸਿੰਘ ਭਾਈ ਤਾਰੂ ਸਿੰਘ ਜੀ ਕਹਿੰਦੇ ਮੇਰੇ ਪੈਰ ਦੀ ਜੁੱਤੀ ਲੈ ਜਾਓ ਸਿਰ ਦੇ ਵਿੱਚ ਮਾਰੂਗੇ ਪਿਸ਼ਾਬ ਦਾ ਬੰਨ ਖੁੱਲ ਜਾਊਗਾ ਜਿਉਂ-ਜਿਉਂ ਜੁੱਤੀਆਂ ਵੱਜਦੀਆਂ ਤਿਉਂ-ਤਿਉਂ ਪਿਸ਼ਾਬ ਦਾ ਬੰਨ ਖੁੱਲਦਾ ਹੈ ਤੇ ਜਿਹੜਾ ਯਕਰੀਆ ਖਾਂ ਦੀ ਮੌਤ ਹੋ ਜਾਂਦੀ ਹੈ ਸਿਰ ਦੇ ਵਿੱਚ ਉੱਤੀਆਂ ਖਾਂਦੇ ਹੋਏ ਤੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਪਤਾ ਲੱਗਦਾ ਫਿਰ ਸ਼ਹਾदत ਦਾ ਜਾਮ ਪੀਂਦੇ ਆ ਜਪਜੀ ਸਾਹਿਬ ਦਾ ਜਾਪ ਕਰਕੇ ਇਸ਼ਨਾਨ ਕਰਕੇ ਆਨੰਦ ਸਾਹਿਬ ਪੜ੍ਹ ਕੇ ਅਰਦਾਸਾ ਸੋਧ ਕੇ ਸੰਸਾਰ ਤੋਂ ਜਾਂਦੇ ਆ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਵਰ ਸਜਦਾ ਹੈ